ਅੱਜ ਸੰਵਿਧਾਨ ਦਿਵਸ ਅੱਜ ਦੇ ਦਿਨ ਭਾਰਤ ਦਾ ਸੰਵਿਧਾਨ ਤਿਆਰ ਹੋ ਗਿਆ ਸੀ ਜਿਹੜਾ 26 ਜਨਵਰੀ ਨੂੰ ਲਾਗੂ ਹੋਇਆ ਸੋ ਭਾਰਤ ਦਾ ਸੰਵਿਧਾਨ ਦੁਨੀਆ ਦੇ ਸੰਵਿਧਾਨਾਂ ਦੇ ਵਿੱਚੋਂ શ્રેਸ਼ਟ ਸੰਵਿਧਾਨ ਹੈ ਕਿਉਂਕਿ ਦੁਨੀਆ ਦੇ ਸੰਵਿਧਾਨਾਂ ਦਾ ਅਨਲਿਸਿਸ ਕਰਕੇ ਜਿਹੜੀਆਂ ਚੰਗੀਆਂ ਗੱਲਾਂ ਦੂਸਰੇ ਸੰਵਿਧਾਨਾਂ ਦੇ ਵਿੱਚ ਸਿਗੀਆਂ ਉਹ ਸਾਰੀਆਂ ਪਾਰਟ ਦੇ ਸੰਵਿਧਾਨ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਭਾਵੇਂ ਕਿ ਉਹਨਾਂ ਦੇ ਉੱਤੇ ਕਾਫੀ ਸੋਧਾਂ ਹੋ ਚੁੱਕੀਆਂ ਕਿਉਂਕਿ ਸੋਧ ਹੋਣਾ ਜ਼ਰੂਰੀ ਹੁੰਦਾ ਕਿ ਜਿਹੜੀਆਂ ਚੀਜ਼ਾਂ ਸਮੇਂ ਦੇ ਅਨੁਸਾਰ ਬਦਲਦੀਆਂ ਉਹਨਾਂ ਨੂੰ ਸਮੇਂ ਅਨੁਸਾਰ ਸਹੀ ਤਰੀਕੇ ਨਾਲ ਲਾਗੂ ਕਰਾਉਣ ਵਾਸਤੇ ਇਸੇ ਵਾਸਤੇ ਸੰਸਦ ਜਿਹੜੀ ਬਣੀ ਹੈ ਸੋ ਇਹ ਸੰਵਿਧਾਨ ਜਿਹੜਾ ਹੈ ਸਾਨੂੰ ਸਾਰਿਆਂ ਨੂੰ ਜਿਉਣ ਦਾ ਹੱਕ ਦਿੰਦਾ ਸੰਵਿਧਾਨ ਸਾਡੇ ਸਾਰੇ ਹੱਕਾਂ ਦੀ ਰਾਖੀ ਕਰਨ ਦਾ ਜਿਹੜਾ ਹੈ ਉਹ ਵਚਨਬੱਧ ਸੋ ਭਾਰਤ ਦੇ ਸੰਵਿਧਾਨ ਨੂੰ ਲਾਗੂ ਕਰਨ ਦੇ ਵਿੱਚ ਇਹ ਕਮਜ਼ੋਰੀਆਂ ਹੋ ਸਕਦੀਆਂ ਬਹੁਤ ਟਰੁਟੀਆਂ ਹੁਣ ਤੇ ਕਰ ਰਹੀਆਂ ਤੇ ਜਿਸ ਕਰਕੇ ਬਹੁਤ ਲੋਕ ਜਿਹੜੇ ਹੈਗੇ ਆ ਇਹਦੇ ਜਿਹੜਾ ਹੈ ਸੰਵਿਧਾਨ ਦੇ ਮर्यादा ਤੋਂ ਬਾਹਰ ਜਾ ਕੇ ਜੋ ਕੰਮ ਹੁੰਦੇ ਆ ਉਹਨਾਂ ਦਾ ਖਮਿਆਜਾ ਵੀ ਭੁਗਤਦੇ ਆ ਪਰ ਸਾਨੂੰ ਅੱਜ ਦੇ ਦਿਨ ਪੜਨ ਕਰਨਾ ਚਾਹੀਦਾ ਕਿ ਸਾਰੇ ਸਾਡੇ ਜਿਹੜੇ ਪੋਲੀਟੀਕਲ ਪਾਰਟੀ ਹੈ ਪੋਲੀਟੀਕਲ ਲੀਡਰ ਸਾਡੇ ਸੰਵਿਧਾਨਕ ਅਹੁਦਿਆਂ ਦੇ ਉੱਤੇ ਆਈਐਸਪੀਐਸਸੀ ਦੇ ਅਧਿਕਾਰੀ ਤੇ ਜੋ ਵੀ ਇਸ ਨਿਹਾ ਪਾਲਿਕਾ ਤੱਕ ਜਿਹੜੇ ਸੰਵਿਧਾਨ ਦੇ ਧਾਇਰੇ ਦੇ ਵਿੱਚ ਆਉਂਦੇ ਆ ਤੇ ਸੰਵਿਧਾਨ ਦੀ ਜਿਹੜੀ ਭਾਵਨਾ ਹੈ ਲੋਕਾਂ ਨੂੰ ਇਨਸਾਫ ਦੇਣਾ ਬਰਾਬਰਤਾ ਦਾ ਅਧਿਕਾਰ ਸਾਰਿਆਂ ਦੇ ਧਰਮਾਂ ਦਾ ਸਤਕਾਰ ਜੋ ਵੀ ਸਾਡੇ ਸੰਵਿਧਾਨ ਦੀਆਂ ਖੂਬੀਆਂ ਜੋ ਵੀ ਸੰਵਿਧਾਨ ਜਿਹੜਾ ਹੈ ਸਾਨੂੰ ਹੱਕ ਦਿੰਦਾ ਉਹ ਸਾਰਿਆਂ ਨੂੰ ਮਿਲਣੇ ਚਾਹੀਦੇ ਆ ਤਾਂ ਹੀ ਸੰਵਿਧਾਨ ਦਾ ਅਸਲੀ ਭਾਵਨਾ ਨੂੰ ਲੋਕ ਸਮਝ ਸਕਦੇ ਆ ਤੇ ਉਹਨਾਂ ਦਾ ਵੱਧ ਤੋਂ ਵੱਧ ਲਾਹ ਲੈ ਸਕਦੇ ਆ ਅਸੀਂ ਸੰਵਿਧਾਨ ਦੇ ਵਿੱਚ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਉਦਾਈ ਦੇਨੇ ਆ ਤੇ ਇਹ ਸੰਵਿਧਾਨ ਦੇ ਅੰਦਾਰੇ ਵਿੱਚ ਰਹਿ ਕੇ ਸਾਰੇ ਅਸੀਂ ਆਪਣੀ ਹਰ ਤਰ੍ਹਾਂ ਦੇ ਨਾਲ ਧਾਰਮਿਕ ਆਰਥਿਕ ਰਾਜਨੀਤਿਕ ਹਰ ਤਰ੍ਹਾਂ ਦੀ ਜੇਸੀ ਤਰੱਕੀ ਕਰ ਸਕੀਏ ਉਹਦੇ ਵਾਸਤੇ ਗੁਰੂ ਚਰਨਾਂ ਅੰਦਰ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ